ਸਟਾਰਟ। ਕੇਂਦਰ ਸਰਕਾਰ ਦੁਆਰਾ ਦੇਸ਼ ਭਰ ਵਿੱਚ ਸੜਕ ਮਾਰਗਾਂ ਉੱਤੇ ਹੁੰਦੇ ਹਾਦਸਿਆਂ ਵਿੱਚ ਜ਼ਖਮੀ ਹੋਣ ਵਾਲੇ ਲੋਕਾਂ ਲਈ ਐਲਾਨੀ ਗਈ ਮੁਫਤ ਕੈਸ਼ਲੈਸ ਨਕਦੀ ਰਹਿਤ ਇਲਾਜ ਯੋਜਨਾ ਬੇਸ਼ੱਕ ਬਹੁਤ ਲਾਭਕਾਰੀ ਅਤੇ ਲੋਕ ਹਿੱਤ ਸਿੱਧ ਹੋ ਸਕਦੀ ਹੈ ਡੰਡੀ। ਇਸ ਯੋਜਨਾ ਤਹਿਤ ਦੇਸ਼ ਭਰ ਦੇ ਮੁੱਖ ਰਾਜਮਾਰਗਾਂ ਅਤੇ ਹੋਰ ਸੜਕਾਂ ਉੱਤੇ ਹੁੰਦੇ ਹਾਦਸਿਆਂ ਵਿੱਚ ਜ਼ਖਮੀ ਹੋਣ ਵਾਲੇ ਲੋਕਾਂ ਨੂੰ ਤੁਰੰਤ ਰੂਪ ਵਿੱਚ ਮਦਦ ਮਿਲ ਸਕੇਗੀ ਡੰਡੀ। ਇਸ ਯੋਜਨਾ ਅਧੀਨ ਸੜਕ ਹਾਦਸਿਆਂ ਵਿੱਚ ਹੋਣ ਵਾਲੇ ਜ਼ਖਮੀਆਂ ਲਈ ਮੁੱਢਲੇ ਤੌਰ ਉੱਤੇ 7 ਦਿਨਾਂ ਤੱਕ ਕਿਸੇ ਵੀ ਹਸਪਤਾਲ ਵਿੱਚ ਮੁਫਤ ਇਲਾਜ ਅਤੇ ਦੇਖਭਾਲ ਉਪਲਬਧ ਹੋਵੇਗੀ ਡੰਡੀ। ਇਸ ਇਲਾਜ ਦੀ ਕੀਮਤ 1.50 ਲੱਖ ਰੁਪਏ ਤੱਕ ਹੋਵੇਗੀ ਡੰਡੀ। ਇਸ ਯੋਜਨਾ ਅਧੀਨ ਇਲਾਜ ਲਈ ਦੇਸ਼ ਦੇ ਸਾਰੇ ਸੂਬਿਆਂ ਦੇ ਛੋਟੇ ਵੱਡੇ ਸ਼ਹਿਰਾਂ ਅਤੇ ਪੇਂਡੂ ਖੇਤਰਾਂ ਵਿੱਚ ਕੁਝ ਖਾਸ ਹਸਪਤਾਲਾਂ ਨੂੰ ਚੁਣਿਆ ਗਿਆ ਹੈ, ਜਿਹੜੇ ਕਿ ਅਜਿਹੇ ਜ਼ਖਮੀਆਂ ਦੇ ਇਲਾਜ ਲਈ ਪਾਬੰਦ ਹੋਣਗੇ ਅਤੇ ਇਸ ਕਾਰਜ ਹੇਠ ਉਹਨਾਂ ਨੂੰ ਕੇਂਦਰ ਸਰਕਾਰ ਤੋਂ ਮਦਦ ਵੀ ਮਿਲੇਗੀ ਡੰਡੀ। ਕੇਂਦਰ ਸਰਕਾਰ ਦੇ ਸੜਕ ਆਵਾਜਾਈ ਮੰਤਰਾਲੇ ਦੁਆਰਾ ਇਸ ਯੋਜਨਾ ਸੰਬੰਧੀ ਬਾਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਅਤੇ ਇਹ ਯੋਜਨਾ ਇਸੇ ਸਾਲ 5 ਮਈ ਨੂੰ ਲਾਗੂ ਵੀ ਹੋ ਗਈ ਹੈ ਡੰਡੀ। ਇਸ ਯੋਜਨਾ ਦਾ ਇਹ ਵੀ ਇੱਕ ਵੱਡਾ ਸਾਰਥਕ ਪੱਖ ਹੈ ਕਿ ਸੜਕ ਹਾਦਸਿਆਂ ਵਿੱਚ ਜ਼ਖਮੀ ਹੋਣ ਵਾਲਿਆਂ ਨੂੰ ਇਸ ਇਲਾਜ ਦੀ ਸਹੂਲਤ ਕਿਸੇ ਵੀ ਸੂਬੇ ਵਿੱਚ ਉਪਲਬਧ ਹੋ ਸਕੇਗੀ ਅਤੇ ਇਲਾਜ ਸੰਬੰਧੀ ਹਸਪਤਾਲ ਦਾ ਪ੍ਰਸ਼ਾਸਨ ਜਵਾਬਦੇਹ ਵੀ ਮੰਨਿਆ ਜਾਵੇਗਾ ਡੰਡੀ। ਇਸ ਯੋਜਨਾ ਦੇ ਐਲਾਨ ਦੀ ਪਿੱਠ ਭੂਮੀ ਵਿੱਚ ਪਿਛਲੇ ਮਹੀਨੇ 29 ਅਪ੍ਰੈਲ ਨੂੰ ਸੁਪਰੀਮ ਕੋਰਟ ਦੁਆਰਾ ਕੀਤੀ ਗਈ ਇੱਕ ਟਿੱਪਣੀ ਵੀ ਕਾਰਗਰ ਹੋ ਸਕਦੀ ਹੈ ਕਿ ਸਰਕਾਰਾਂ ਵੱਡੇ ਵੱਡੇ ਰਾਜਮਾਰਗ ਤਾਂ ਬਣਾ ਰਹੀਆਂ ਹਨ, ਪਰ ਸਹੂਲਤਾਂ ਦੀ ਕਮੀ ਕਾਰਨ ਸੜਕ ਹਾਦਸਿਆਂ ਵਿੱਚ ਜ਼ਖਮੀ ਹੋਣ ਵਾਲੇ ਲੋਕ ਅੱਜ ਵੀ ਮਰ ਰਹੇ ਹਨ। ਡੰਡੀ। ਅਦਾਲਤ ਨੇ ਕੇਂਦਰ ਸਰਕਾਰ ਅਤੇ ਸੂਬਾ ਸਰਕਾਰਾਂ ਨੂੰ ਅਜਿਹੇ ਜ਼ਖ਼ਮੀਆਂ ਦੀ ਜਾਨ ਬਚਾਉਣ ਲਈ ਲੰਘੇ ਦਿਨਾਂ ਵਿੱਚ ਪ੍ਰਸਤਾਵਿਤ ਕੈਸ਼ਲੈਸ ਇਲਾਜ ਵਰਗੀਆਂ ਕਈ ਯੋਜਨਾਵਾਂ ਐਲਾਨਣ ਅਤੇ ਇਨ੍ਹਾਂ ਨੂੰ ਲਾਗੂ ਕਰਨ ਵਿੱਚ ਕੀਤੀ ਜਾ ਰਹੀ ਬੇਮਤਲਬ ਦੀ ਦੇਰੀ ਲਈ ਕਰੜੀ ਫਟਕਾਰ ਵੀ ਲਗਾਈ ਸੀ। ਡੰਡੀ। ਅਦਾਲਤ ਨੇ ਇਸ ਸਬੰਧੀ ਲੰਘੀ 8 ਜਨਵਰੀ ਤੋਂ 13 ਮਈ ਤੱਕ ਦਾ ਅਲਟੀਮੇਟਮ ਵੀ ਦਿੱਤਾ ਸੀ। ਡੰਡੀ। ਅਦਾਲਤ ਨੇ ਕੇਂਦਰ ਸਰਕਾਰ ਅਤੇ ਅਦਾਲਤੀ ਨਿਰਦੇਸ਼ਾਂ ਦੀ ਪਾਲਣਾ ਨਾ ਕਰਨ ਅਤੇ 3 ਸਾਲ ਪਹਿਲਾਂ ਐਲਾਨੀ ਅਜਿਹੀ ਹੀ ਇੱਕ ਇਲਾਜ ਯੋਜਨਾ ਦੀ ਸਹੂਲਤ ਲੋੜਵੰਦਾਂ ਤੱਕ ਨਾ ਪਹੁੰਚਾਏ ਜਾਣ ਨੂੰ ਲੈ ਕੇ ਅਦਾਲਤ ਦਾ ਅਪਮਾਨ ਕੀਤੇ ਜਾਣ ਦੇ ਦੋਸ਼ ਵੀ ਲਗਾਏ ਸਨ। ਡੰਡੀ। ਅਦਾਲਤ ਨੇ ਕਿਸੇ ਹਾਦਸੇ ਦੇ ਬਾਅਦ 1 ਘੰਟੇ ਦੇ ਅੰਦਰ ਜ਼ਖ਼ਮੀ ਨੂੰ ਇਲਾਜ ਜ਼ਰੂਰ ਮਿਲਣ ਨੂੰ ਨਿਸ਼ਚਿਤ ਬਣਾਉਣ ਵਾਲੀ ਗੋਲਡਨ ਆਵਰ ਯੋਜਨਾ ਵੀ ਤੁਰੰਤ ਲਾਗੂ ਕਰਨ ਲਈ ਸਰਕਾਰ ਨੂੰ ਨਿਰਦੇਸ਼ ਦਿੱਤਾ। ਡੰਡੀ। ਸੜਕ ਹਾਦਸਿਆਂ ਦੇ ਮਾਮਲੇ ਵਿੱਚ ਭਾਰਤ ਸਭ ਤੋਂ ਵੱਧ ਨਾਜ਼ੁਕ ਦੇਸ਼ਾਂ ਦੀ ਗਿਣਤੀ ਵਿੱਚ ਹੈ। ਡੰਡੀ। ਦੇਸ਼ ਵਿੱਚ ਵਿਸ਼ਵ ਦੇ ਕੁੱਲ ਹਾਦਸਿਆਂ ਵਿੱਚੋਂ 11% ਇੱਥੇ ਹੀ ਹੁੰਦੇ ਹਨ। ਡੰਡੀ ਸਟਾਪ।